ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ, ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ।
ਹਿਮਾਂਸ਼ੂ ਭਾਜੀ, ਆਈਡੀ ਨੀਚੇ ਕਰੋ ਯਾਰ।
ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
ਬਾਈ, ਫੋਨ ਥੱਲੇ ਕਰ ਲੈ ਯਾਰ। ਸਰਨਾ ਭਾਈ, ਆਈਡੀ ਨੀਚੇ ਕਰੋ, ਨੀਚੇ ਕਰੋ। ਹਾਂ, ਹੁਣ ਠੀਕ ਹੈ।
Sir, ਕਿੰਨੇ ਕੁ ਮਕਾਨ ਹੋਣਗੇ?
ਸਰ, ਇਹ ਜਿਹੜੇ ਅੱਜ ਮਕਾਨ ਢਾਏ, ਮਾਮਲੇ ਦਰਜ ਹੈ ਜਿਨ੍ਹਾਂ ਦੇ?
ਕਿੰਨੇ ਕੁ ਮਕਾਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਹੈ ਜੀ।
ਯਾਰ ਹਿਮਾਂਸ਼ੂ ਭਾਜੀ ਫੇਰ
ਇੱਕ ਦਾ ਆਂਦਾ ਪੀਡਬਲਯੂਡੀ ਚ ਔਰ ਇੱਕ ਦਾ ਆਂਦਾ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੋਂ, ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਉਹ ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ
ਦਿਖ ਰਿਹਾ ਔਰ ਵਿੱਚ।
ਸਰ, ਇਹ ਡਰੱਗਸ ਹੋਟਸਪੋਟ ਇਲਾਕਾ ਹੈਗਾ, ਜਿਵੇਂ ਇਹ ਸਮਗਲਿੰਗ, ਇਸ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜੋਗੇ ਜਾਂ ਇੱਕ ਅੱਜ ਇੱਕ ਦਾ ਹੀ ਹੈ?
ਜਾਏਗਾ। ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਘਰਾਂ ਤੇ ਕਾਰਵਾਈ ਇਸ ਟਾਈਮ ਜਿਹੜੀ ਹੋ ਰਹੀ ਹੈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ।
ਹਿਮਾਂਸ਼ੂ ਭਾਜੀ, ਆਈਡੀ ਨੀਚੇ ਕਰੋ ਯਾਰ।
ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
ਬਾਈ, ਫੋਨ ਥੱਲੇ ਕਰ ਲੈ ਯਾਰ। ਸਰਨਾ ਭਾਈ, ਆਈਡੀ ਨੀਚੇ ਕਰੋ, ਨੀਚੇ ਕਰੋ। ਹਾਂ, ਹੁਣ ਠੀਕ ਹੈ।
Sir, ਕਿੰਨੇ ਕੁ ਮਕਾਨ ਹੋਣਗੇ?
ਸਰ, ਇਹ ਜਿਹੜੇ ਅੱਜ ਮਕਾਨ ਢਾਏ, ਮਾਮਲੇ
ਕਿੰਨੇ ਕੁ ਮਕਾਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਹੈ ਜੀ।
ਯਾਰ ਹਿਮਾਂਸ਼ੂ ਭਾਜੀ ਫੇਰ
ਇੱਕ ਦਾ ਆਂਦਾ ਪੀਡਬਲਯੂਡੀ ਚ ਔਰ ਇੱਕ ਦਾ ਆਂਦਾ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੋਂ, ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ ਉਹਦਾ ਉਹ ਡਿਮੋਲਿਸ਼ ਕੀਤਾ
ਦਿਖ ਰਿਹਾ ਪਰ ਵਿੱਚ।
ਸਰ, ਇਹ ਡਰੱਗਸ ਹੌਟਸਪੌਟ ਇਲਾਕਾ ਹੈਗਾ, ਜਿਵੇਂ ਇਹ ਸਮਗਲ, ਇਸ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜੋਗੇ ਜਾਂ ਇੱਕ ਅੱਜ ਇੱਕ ਦੇ ਹੀ ਹੈ?
ਜਾਵੇਗਾ। ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹਨਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਘਰਾਂ ਤੇ ਕਾਰਵਾਈ ਇਸ ਟਾਈਮ ਜਿਹੜੀ ਹੋ ਰਹੀ ਹੈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ, ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ।
ਹਿਮਾਂਸ਼ੂ ਭਾਜੀ, ਆਈਡੀ ਨੀਚੇ ਕਰੋ ਯਾਰ।
ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦਿਓ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇਨਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
ਬਾਈ, ਫੋਨ ਥੱਲੇ ਕਰ ਲੈ ਯਾਰ। ਸਰਨਾ ਭਾਈ, ਆਈਡੀ ਨੀਚੇ ਕਰੋ, ਨੀਚੇ ਕਰੋ। ਹਾਂ, ਹੁਣ ਠੀਕ ਹੈ।
Sir, ਇਹ ਜਿਹੜੇ ਅੱਜ ਮਕਾਨ ਢਾਏ, ਮਾਮਲੇ ਦਰਜ ਹੈ ਜੀ ਇਹਨਾਂ ਦੇ?
Sir, ਕਿੰਨੇ ਕੁ ਮਕਾਨ ਹੋਣਗੇ? ਕਿੰਨੇ ਕੁ ਮਕਾਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਹੈ ਜੀ।
ਯਾਰ ਹਿਮਾਂਸ਼ੂ ਭਾਜੀ ਫੇਰ
ਇੱਕ ਦਾ ਆਂਦਾ ਪੀਡਬਲਯੂਡੀ ਚ ਔਰ ਇੱਕ ਦਾ ਆਂਦਾ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੋਂ, ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ ਉਹਦਾ ਉਹ ਡਿਮੋਲਿਸ਼ ਕੀਤਾ
ਦਿਖ ਰਿਹਾ ਪਰ ਵਿੱਚ।
ਸਰ, ਇਹ ਡਰੱਗਸ ਹੌਟਸਪੌਟ ਇਲਾਕਾ ਹੈਗਾ, ਜਿਵੇਂ ਇਹ ਸਮਗਲ, ਇਸ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜੋਗੇ ਜਾਂ ਇੱਕ ਅੱਜ ਇੱਕ ਦੇ ਹੀ ਹੈ?
ਜਾਵੇਗਾ। ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹਨਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਘਰਾਂ ਤੇ ਕਾਰਵਾਈ ਇਸ ਟਾਈਮ ਜਿਹੜੀ ਹੋ ਰਹੀ ਹੈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ। ਔਰ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ, ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼।
ਹਿਮਾਂਸ਼ੂ ਭਾਜੀ, ਆਈਡੀ ਨੀਚੇ ਕਰੋ।
ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦਿਓ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ, ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
Sir, ਕਿੰਨੇ ਕੁ ਮਕਾਨ ਹੋਣਗੇ?
ਸਰ, ਇਹ ਜਿਹੜੇ ਅੱਜ ਮਕਾਨ ਢਾਏ, ਮਾਮਲੇ ਦਰਜ ਹੈ ਜੀ ਇਹਨਾਂ ਦੇ?
ਕਿੰਨੇ ਕੁ ਮਕਾਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਹੈ ਜੀ।
ਯਾਰ ਹਿਮਾਂਸ਼ੂ ਭਾਜੀ ਫੇਰ
ਇੱਕ ਦਾ ਆਂਦਾ ਪੀਡਬਲਯੂਡੀ ਚ ਔਰ ਇੱਕ ਦਾ ਆਂਦਾ ਇਹਦੇ ਚ ਮਿਊਨਿਸਪਲ ਕਾਰਪੋਰੇਸ਼ਨ ਚੋਂ, ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਉਹ ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ
ਦਿਖ ਰਿਹਾ ਹੈ ਪਰ ਵਿੱਚ।
ਸਰ, ਇਹ ਡਰੱਗਸ ਹੋਟਸਪੋਟ ਇਲਾਕਾ ਹੈਗਾ ਹੈ, ਜਿਵੇਂ ਇਹ ਸਮਗਲ, ਇਸ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜੋਗੇ ਜਾਂ ਇੱਕ ਅੱਜ ਇੱਕ ਦਾ ਹੀ ਹੈ?
ਜਾਵੇਗਾ। ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਘਰਾਂ ਤੇ ਕਾਰਵਾਈ ਇਸ ਟਾਈਮ ਜਿਹੜੀ ਹੋ ਰਹੀ ਹੈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ, ਦਸ ਦਸ, ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਜੀ।
ਹਿਮਾਂਸ਼ੂ ਭਾਜੀ। ਠੀਕ ਹੈ।